ਬਠਿੰਡਾ ਪੁਲਿਸ ਵੱਲੋਂ ਵੱਡੀ ਕਾਰਵਾਈ, ਸਪਾ ਸੈਂਟਰ ਦੀ ਆੜ ਦੇ ਵਿੱਚ ਚਲਾਇਆ ਜਾ ਰਿਹਾ ਸੀ ਜਿਸਮ ਫਰੋਸ਼ੀ ਦਾ ਧੰਦਾ, ਦੋ ਔਰਤਾਂ ਸਮੇਤ ਪੰਜ ਨੂੰ ਕੀਤਾ ਗਿਆ ਗ੍ਰਿਫਤਾਰ। ਥਾਣਾ ਸਿਵਲ ਲਾਈਨ ਦੇ ਐਸਐਚਓ ਯਾਦਵਿੰਦਰ ਨੇ ਦਿੱਤੀ ਜਾਣਕਾਰੀ। ਥਾਣਾ ਸਿਵਲ ਲਾਈਨ ਦੇ ਐਸਐਚਓ ਯਾਦਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਮਹੇਸ਼ਵਰੀ ਚੌਂਕ ਦੇ ਨੇੜੇ 100 ਫੁੱਟੀ ਰੋਡ ਤੇ ਇੱਕ ਸਪਾ ਸੈਂਟਰ ਬਣਿਆ ਹੋਇਆ ਹੈ, ਜਿੱਥੇ ਸਪਾ ਸੈਂਟਰ ਦੀ ਆੜ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚਲਾਇਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਜਦ ਉਹਨਾਂ ਨੂੰ ਇਸ ਦੀ ਸੂਚਨਾ ਮਿਲੀ ਤਾਂ ਉਹਨਾਂ ਵੱਲੋਂ ਰੇਡ ਕਰਕੇ ਇੱਥੇ ਦੋ ਔਰਤਾਂ ਸਮੇਤ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਇਸ ਸਪਾ ਸੈਂਟਰ ਦਾ ਮਾਲਕ ਵੀ ਸ਼ਾਮਲ ਹੈ। ਦੇਖ ਲਓ ਤਸਵੀਰਾਂ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਥਾਣਾ ਸਿਵਲ ਲਾਈਨ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਦੇ ਮਹੇਸ਼ਵਰੀ ਚੌਂਕ ਦੇ ਵਿੱਚ ਇੱਕ ਸਪਾ ਸੈਂਟਰ ਦੀ ਆੜ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚਲਾਇਆ ਜਾ ਰਿਹਾ ਸੀ, ਜਿਸ ਦੇ ਵਿੱਚ ਥਾਣਾ ਸਿਵਲ ਲਾਈਨ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਦੋ ਔਰਤਾਂ ਸਮੇਤ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਮਾਮਲਾ ਦਰਜ ਕਰਕੇ ਹੁਣ ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਥਾਣਾ ਸਿਵਲ ਲਾਈਨ ਦੀਆਂ ਇਹ ਸਾਰੀਆਂ ਤਸਵੀਰਾਂ। ਇਸ ਮੌਕੇ ਥਾਣਾ ਸਿਵਲ ਲਾਈਨ ਦੇ ਐਸਐਚਓ ਨੇ ਕਿਹਾ ਕਿ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਸਪਾ ਸੈਂਟਰ ਚੱਲ ਰਹੇ ਹਨ, ਉਹਨਾਂ ਵੱਲੋਂ ਉਹਨਾਂ ਤੇ ਵੀ ਚੈਕਿੰਗ ਕੀਤੀ ਜਾਵੇਗੀ।
ਹਾਂਜੀ ਸਰ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਜਿਹੜਾ ਉਹ ਔਰਤਾਂ ਫੜੀਆਂ ਨੇ?
ਮੈਂ inspector Yadvinder Singh, SHO Civil Lines Bathinda. ਕੱਲ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ, ਜਿਸ ਦੇ ਆਧਾਰ ਤੇ ਅਸੀਂ ਮੁਕੱਦਮਾ ਨੰਬਰ 347 ਦਰਜ ਕੀਤਾ ਹੈਗਾ ਇਮੋਰਲ ਟ੍ਰੈਫਿਕਿੰਗ ਐਕਟ ਦਾ, ਜਿਸ ਦੇ ਆਧਾਰ ਤੇ ਅਸੀਂ 6 ਬੰਦਿਆਂ ਨੂੰ ਕੁੱਲ ਅਰੈਸਟ ਕੀਤਾ, ਜਿਸ ਦੇ ਵਿੱਚੋਂ ਦੋ ਲੇਡੀਜ਼ ਹਨ, ਚਾਰ ਮੇਲ ਮੈਂਬਰ ਸਨ। ਇੱਕ ਇੱਥੇ ਦਾ ਕਿੰਗਸ ਨਾਮ ਦਾ ਸਪਾ ਸੈਂਟਰ ਖੁੱਲਿਆ ਹੋਇਆ ਸੀ, ਜਿੱਥੇ ਉਹਦੀ ਸਪਾ ਦੀ ਆੜ ਦੇ ਵਿੱਚ ਉਹ ਗਲਤ ਕੰਮ ਕਰਵਾਉਂਦੇ ਸੀਗੇ, ਜਿਸਮ ਫਰੋਸ਼ੀ ਦਾ ਕੰਮ ਚੱਲਦਾ ਸੀ, ਜਿਸ ਦੇ ਆਧਾਰ ਤੇ ਅਸੀਂ ਰੇਡ ਕਰਕੇ ਇਹ ਸਾਰੇ ਬੰਦਿਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਹਾਂ। ਤੇ ਉਹਨਾਂ ਤੋਂ ਅਸੀਂ ਪੁੱਛਤਾਛ ਕਰ ਰਹੇ ਹਾਂ ਵੀ ਕਦੋਂ ਤੋਂ ਇਹ ਕੰਮ ਕਰ ਰਹੇ ਸੀ, ਕੀ ਕਰ ਰਹੇ ਸੀ, ਲੇਡੀ ਕਿੱਥੋਂ ਸੀ, ਕਿਵੇਂ ਸੀ ਜਾਂ ਕਿਵੇਂ ਇੱਥੇ ਇਹਨਾਂ ਨੇ ਐਸਟੈਬਲਿਸ਼ ਕੀਤਾ, ਸਾਰਾ ਸਿਸਟਮ ਅਸੀਂ ਵੈਰੀਫਾਈ ਕਰ ਰਹੇ ਹਾਂ।
ਕਿਹੜੀ ਜਗ੍ਹਾ ਤੇ ਕੀਤੀ ਗਈ ਜੀ?
ਇਹ ਮਹੇਸ਼ਵਰੀ ਚੌਂਕ ਦੇ ਆਸ-ਪਾਸ ਹੈਗਾ ਜੀ, ਦਾ ਕਿੰਗਸ ਸਪਾ।
ਗੱਲ ਕਰੀਏ ਤਾਂ ਜਿਹੜੇ ਇਹਨਾਂ ਦੇ ਇਹ ਜਿਹੜੇ ਇਹ ਬੰਦੇ ਫੜੇ ਆ, ਇਹ ਸਾਰੇ ਗਾਹਕ ਨੇ ਜਾਂ ਕਿਸ ਤਰ੍ਹਾਂ ਦੇ?
ਨਹੀਂ ਜੀ, ਇਹਨਾਂ ਚੋਂ ਤਿੰਨ ਓਨਰ ਹੈਗੇ ਆ ਜੋ ਉੱਥੇ ਮੈਨੇਜ ਕਰਦੇ ਸੀ, ਇੱਕ ਉੱਥੇ ਮੁੰਡਾ ਜੋ ਉਹਨਾਂ ਦਾ ਗਾਹਕ ਸੀਗਾ, ਬਾਕੀ ਦੋ ਜਣੇ ਉਹਨਾਂ ਲੇਡੀਜ਼ ਉਹਨਾਂ ਨੇ ਜੋ ਰੱਖੀਆਂ ਹੋਈਆਂ ਸੀ।
ਕਦੋਂ ਤੋਂ ਕੰਮ ਕਰਦੇ ਆ ਰਹੇ ਆ?
ਇਹ ਕਾਫੀ ਸਮੇਂ ਤੋਂ ਉਹ ਕਰ ਰਹੇ ਆ, ਪਿਛਲੇ 5-6 ਮਹੀਨਿਆਂ ਤੋਂ, ਤੇ ਸਾਨੂੰ ਹੁਣੇ ਹੀ ਨੋਟਿਸ 'ਚ ਆਇਆ ਸੀ ਤੇ ਅਸੀਂ ਇਮੀਡੀਏਟਲੀ ਉੱਤੇ ਐਕਸ਼ਨ ਲੈਂਦੇ ਹੋਏ ਉਹਨਾਂ ਤੇ ਕਾਰਵਾਈ ਕੀਤੀ।
ਇਹ ਲੋਕਲ ਹੀ ਨੇ ਸਾਰੇ ਜੀ, ਕਿਤੋਂ ਬਾਹਰ ਤੋਂ ਨੇ?
ਨਹੀਂ ਜੀ, ਇਹਨਾਂ ਚੋਂ ਚਾਰ ਜਣੇ ਬਠਿੰਡੇ ਦੇ ਆ, ਦੋ ਜਣੇ, ਇੱਕ ਬੁਢਲਾਡੇ ਦਾ, ਇੱਕ ਲੁਧਿਆਣੇ ਦਾ, ਅੱਡੋ ਅੱਡ ਥਾਵਾਂ ਤੋਂ।
ਮਾਲਕ ਕਿੱਥੋਂ ਦੇ ਜੀ ਮਤਲਬ?
ਮਾਲਕ ਉਹ ਪਤਾ ਚੱਲ ਰਿਹਾ ਕਿ ਲੁਧਿਆਣੇ ਸਾਈਡ ਤੋਂ ਆ, ਪਰ ਉਹ ਚੀਜ਼ ਅਸੀਂ ਹਜੇ ਮੈਟਰ ਆਫ ਇਨਵੈਸਟੀਗੇਸ਼ਨ, ਅਸੀਂ ਵੈਰੀਫਾਈ ਕਰ ਰਹੇ ਹਾਂ।
ਹੋਰ ਕਾਫੀ ਚੱਲ ਰਹੇ ਆ ਜੀ ਇਸ ਤਰ੍ਹਾਂ, ਮਤਲਬ ਕੰਮ ਕਰਦੇ ਜਾਂ ਨਹੀਂ ਕਰਦੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਇਹਦੇ ਲਈ ਬੜਾ ਸਪਸ਼ਟ ਫੰਡਾ ਜੀ, ਜਿਹੜੇ ਵੀ ਇਲੀਗਲ ਚੱਲ ਰਹੇ ਆ, ਕੋਈ ਕਿਸੇ ਵੀ ਕਾਨੂੰਨ ਦੀ ਉਲੰਘਣਾ ਕਰ ਰਿਹਾ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਜਿਹੜੇ ਸਾਰੇ ਆਪਦੇ ਕਾਨੂੰਨ ਦੇ ਮੁਤਾਬਕ ਆਪਦੇ ਲਾਇਸੈਂਸ ਲੈ ਕੇ ਕੋਈ ਗਲਤ ਕੰਮ ਨਹੀਂ ਕਰ ਰਹੇ, ਉਹ ਚੱਲ ਸਕਦੇ ਆ, ਪਰ ਜਿਹੜੇ ਵੀ ਕੋਈ ਗੈਰ ਕਾਨੂੰਨੀ ਕੋਈ ਗਲਤ ਕੰਮ ਕਰਾਉਂਦੇ ਹੋਣਗੇ, ਕੋਈ ਲਾਇਸੈਂਸ ਨਹੀਂ ਹੋਊਗਾ, ਕੋਈ ਹੋਰ ਜਿਹਦੇ 'ਚ ਡਾਕੂਮੈਂਟਰੀ ਘਾਟ ਹੋਊਗੀ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਆਉਣ ਵਾਲੇ ਦਿਨਾਂ 'ਚ ਸਖਤੀ ਵਧਾਈ ਜਾ ਸਕਦੀ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜਦੋਂ ਵੀ ਦੇ ਸਾਡੇ ਨਵੇਂ ਐਸਐਸਪੀ ਸਾਹਿਬ ਆਏ ਆ, ਅਸੀਂ ਕਾਫੀ ਐਂਡਸ ਤੇ ਬੜਾ ਸਖਤੀ ਨਾਲ ਐਕਸ਼ਨ ਲੈ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਟ੍ਰੈਫਿਕ ਨੂੰ ਲੈ ਕੇ ਕੰਜੈਸ਼ਨ, ਟ੍ਰੈਫਿਕ ਕੰਜੈਸ਼ਨ, ਅਜੀਤ ਰੋਡ ਨੂੰ ਲੈ ਕੇ, ਚੋਰੀਆਂ ਨੂੰ ਲੈ ਕੇ, ਹਰ ਚੀਜ਼ ਵੱਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੱਧ ਤੋਂ ਵੱਧ ਕਾਰਵਾਈ ਕੀਤੀ ਜਾ ਸਕੇ, ਵੱਧ ਤੋਂ ਵੱਧ ਸਖਤੀ ਕੀਤੀ ਜਾ ਸਕੇ।
ਲੇਡੀ ਹੈ ਜਿਹੜੀ ਇਹ ਆਪਣਾ ਮੈਰਿਡ ਹੈ ਕਿ ਅਨਮੈਰਿਡ?
ਇਹ ਚੀਜ਼ਾਂ ਜੀ ਮੈਟਰ ਆਫ ਇਨਵੈਸਟੀਗੇਸ਼ਨ ਆ। ਮੋਰ ਓਵਰ ਇਹ ਚੀਜ਼ਾਂ ਅਸੀਂ ਪਤਾ ਕਰ ਰਹੇ ਹਾਂ, ਜਿਵੇਂ ਜਿਵੇਂ ਚੀਜ਼ਾਂ ਸਾਹਮਣੇ ਆਉਣਗੀਆਂ, ਜਿਹੜੀਆਂ ਚੀਜ਼ਾਂ ਦੱਸਣਯੋਗ ਹੋਣਗੀਆਂ, ਆਪ ਜੀ ਨੂੰ ਫਰਦਰ ਪੀਸੀ ਕਰਕੇ ਦੱਸ ਦਿੱਤਾ ਜਾਊਗਾ।